ਆਮ ਆਦਮੀ ਪਾਰਟੀ ਦੇ ਮੰਤਰੀ ਦਾ ਅਸ਼ਲੀਲ ਵੀਡੀਓ ਮਾਮਲਾ ਤੇ ਉਸ ਦੇ ਉੱਤੇ ਲੰਘੇ ਕੱਲ ਬਲਕਾਰ ਸਿੰਘ ਨੇ ਆਪਣੀ ਚੁੱਪੀ ਤੋੜੀ ਹੈ। ਲੰਘੇ ਕੱਲ ਅਰਵਿੰਦ ਕੇਜਰੀਵਾਲ ਦਾ ਰੋਡ ਸ਼ੋਅ ਹੁੰਦਾ ਜਲੰਧਰ ਦੇ ਵਿੱਚ ਤੇ ਉਸੇ ਦੌਰਾਨ ਬਲਕਾਰ ਸਿੰਘ ਵੀ ਉੱਥੇ ਪਹੁੰਚਦੇ ਨੇ। ਫਿਲਹਾਲ ਆਮ ਆਦਮੀ ਪਾਰਟੀ ਦੇ ਵਿੱਚ ਕੈਬਨਿਟ ਮਿਨਿਸਟਰ ਨੇ, ਲੋਕਲ ਬਾਡੀਜ਼ ਮਿਨਿਸਟਰ ਨੇ ਬਲਕਾਰ ਸਿੰਘ, ਔਰ ਜਲੰਧਰ ਪਹੁੰਚਣ ਤੋਂ ਬਾਅਦ ਜਦੋਂ ਜਲੰਧਰ ਅਰਵਿੰਦ ਕੇਜਰੀਵਾਲ ਪਹੁੰਚਦੇ ਨੇ ਤੇ ਉਸੇ ਰੋਡ ਸ਼ੋਅ ਦੇ ਵਿੱਚ ਬਲਕਾਰ ਸਿੰਘ ਵੀ ਸ਼ਾਮਿਲ ਹੁੰਦੇ ਨੇ, ਤੁਰੇ ਆਉਂਦੇ ਨੇ, ਗੱਲਬਾਤ ਕੀਤੀ ਜਾਂਦੀ ਹੈ ਔਰ ਉਸ ਵੇਲੇ ਚੁੱਪੀ ਤੋੜਦੇ ਨੇ। ਪਹਿਲਾਂ ਪਰ ਸਵਾਲਾਂ ਦੇ ਉੱਤੇ ਹੱਸਦੇ ਨਜ਼ਰ ਆਉਂਦੇ ਨੇ, ਖਿੜਖਿੜਾ ਕੇ ਹੱਸਦੇ ਨਜ਼ਰ ਆਉਂਦੇ ਨੇ ਔਰ ਜਦੋਂ ਗੱਲ ਵੀ ਕਰਦੇ ਨੇ ਤਾਂ ਸਿਰਫ ਦੋ ਸ਼ਬਦ ਕਹਿੰਦੇ ਨੇ ਕਿ ਉਹਨਾਂ ਨੂੰ ਇਸ ਬਾਰੇ ਕੋਈ ਨੌਲੇਜ ਨਹੀਂ ਹੈ ਔਰ ਦੂਜੀ ਗੱਲ ਕਿ ਇਸ ਉੱਤੇ ਉਹ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦੇ। ਖੈਰ, ਇਹਨਾਂ ਦੋ ਚੀਜ਼ਾਂ ਨੂੰ ਲੈ ਕੇ ਜਦੋਂ ਬਿਆਨ ਦਿੱਤਾ ਗਿਆ ਤਾਂ ਸੁਭਾਵਿਕ ਤੌਰ ਦੇ ਉੱਤੇ ਸਵਾਲ ਖੜੇ ਹੋਣ ਲੱਗੇ ਕਿ ਇਹ ਕਿਸ ਤਰ੍ਹਾਂ ਦਾ ਜਵਾਬ ਹੈ। ਜ਼ਰੂਰ ਸਵਾਲ ਜਿਹੜੇ ਨੇ ਉਹ ਲਗਾਤਾਰ ਕੀਤੇ ਜਾ ਰਹੇ ਸਨ, ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਸੀ ਕਿ ਮੀਡੀਆ ਬਲਕਾਰ ਸਿੰਘ ਨੂੰ ਇਹ ਸਵਾਲ ਨਾ ਕਰੇ, ਪਰ ਇਹਨਾਂ ਸਵਾਲਾਂ ਦੇ ਉੱਤੇ ਪਹਿਲਾਂ ਤਾਂ ਬਲਕਾਰ ਸਿੰਘ ਹੱਸਦੇ ਨਜ਼ਰ ਆਏ ਔਰ ਉਸ ਤੋਂ ਬਾਅਦ ਇਹ ਦੋ ਚੀਜ਼ਾਂ ਕਹੀਆਂ ਔਰ ਚੱਲਦੇ ਬਣੇ। ਹੁਣ ਇੱਥੇ ਗੱਲ ਬਣਦੀ ਹੈ ਕਿ ਕੀ ਬਲਕਾਰ ਸਿੰਘ ਇਹਨਾਂ ਗੱਲਾਂ ਦਾ ਜਵਾਬ ਨਹੀਂ ਦੇਣਾ ਚਾਹੁੰਦੇ, ਕਿਉਂਕਿ ਵੀਡੀਓ ਤਾਂ ਜ਼ਰੂਰ ਸਾਹਮਣੇ ਆਈ ਹੈ। ਹਾਲਾਂਕਿ ਆਮ ਆਦਮੀ ਪਾਰਟੀ ਦੇ ਕਈ ਸੀਨੀਅਰ ਲੀਡਰਸ ਨੇ, ਐਮਐਲਏਜ਼ ਨੇ, ਜਿਹੜੇ ਦਾਅਵਾ ਕਰਦੇ ਨੇ ਕਿ ਇਹ ਵੀਡੀਓ ਜਿਹੜੀ ਹੈ ਉਹ ਫੇਕ ਹੈ। ਕਈ ਤਾਂ ਇਸ ਨੂੰ ਮੰਨਣ ਤੋਂ ਹੀ ਇਨਕਾਰ ਕਰ ਦਿੰਦੇ ਨੇ, ਕੋਈ ਕਹਿੰਦਾ ਕਿ ਅਸੀਂ ਦੇਖੀ ਹੀ ਨਹੀਂ, ਪਰ ਵੀਡੀਓ ਲਗਾਤਾਰ ਸਰਕੂਲੇਟ ਹੋਈ ਹੈ ਔਰ ਵੀਡੀਓ ਦੇ ਵਿੱਚ ਜਿਹੜਾ ਸ਼ਖਸ ਨਜ਼ਰ ਆ ਰਿਹਾ ਉਹ ਲੋਕਲ ਬਾਡੀਜ਼ ਮਿਨਿਸਟਰ ਬਲਕਾਰ ਸਿੰਘ ਦੱਸੇ ਜਾ ਰਹੇ ਨੇ। ਔਰ ਇਸ ਪੂਰੇ ਮਾਮਲੇ ਨੂੰ ਲੈ ਕੇ ਇੱਕ ਵੱਖਰਾ ਨੈਰੇਟਿਵ ਸਾਹਮਣੇ ਆਇਆ ਕਿ ਕੋਈ ਕੁੜੀ ਜਿਹੜੀ 21 ਤੋਂ 22 ਸਾਲ ਦੀ ਕੁੜੀ ਸੀ, ਉਹ ਨੌਕਰੀ ਵਾਸਤੇ ਆਈ ਤਾਂ ਕਥਿਤ ਤੌਰ ਦੇ ਉੱਤੇ ਬਲਕਾਰ ਸਿੰਘ ਨੇ ਵੀਡੀਓ ਕਾਲ ਕਰਨ ਲਈ ਕਿਹਾ ਉਸ ਨੂੰ ਔਰ ਉਸ ਤੋਂ ਬਾਅਦ ਕਥਿਤ ਤੌਰ ਦੇ ਉੱਤੇ ਉਸ ਨੂੰ ਆਪਣੇ ਕੱਪੜੇ ਲਾਹੁਣ ਵਾਸਤੇ ਕਿਹਾ, ਉਸ ਤੋਂ ਬਾਅਦ ਆਪਣੇ ਕੱਪੜੇ ਲਾਹੇ ਔਰ ਹਰ ਇੱਕ ਨੇ ਦੇਖਿਆ ਉਹ ਵੀਡੀਓ ਦੇ ਵਿੱਚ ਕੀ ਹੋ ਰਿਹਾ। ਔਰ ਇਹ ਇਲਜ਼ਾਮ ਬਲਕਾਰ ਸਿੰਘ ਲੋਕਲ ਬਾਡੀਜ਼ ਮਿਨਿਸਟਰ ਦੇ ਉੱਤੇ ਲੱਗਦੇ ਪਏ ਨੇ। ਐਦਾਂ ਦੇ ਇਲਜ਼ਾਮ ਸਾਫ਼ ਤੌਰ ਦੇ ਉੱਤੇ ਉਦੋਂ ਹੀ ਲੱਗਦੇ ਨੇ, ਐਦਾਂ ਦੀਆਂ ਵੀਡੀਓਜ਼ ਉਦੋਂ ਹੀ ਆਉਂਦੀਆਂ ਨੇ ਜਦੋਂ ਚੋਣਾਂ ਐਨ ਨਜ਼ਦੀਕ ਹੁੰਦੀਆਂ ਨੇ। ਇਸ ਤੋਂ ਪਹਿਲਾਂ ਵੀ ਜਦੋਂ ਜ਼ਿਮਨੀ ਚੋਣ ਦਾ ਮਾਹੌਲ ਸੀ ਉਸ ਵੇਲੇ ਵੀ ਇਸ ਤਰ੍ਹਾਂ ਦੇ ਹਾਲਾਤ ਬਣੇ ਸਨ, ਆਮ ਆਦਮੀ ਪਾਰਟੀ ਦੇ ਖਿਲਾਫ ਹਾਲਾਤ ਬਣੇ ਸਨ ਔਰ ਹੁਣ ਦੁਬਾਰਾ ਲੋਕ ਸਭਾ ਚੋਣਾਂ ਦਾ ਮਾਹੌਲ ਹੈ ਔਰ ਹੁਣ ਦੁਬਾਰਾ ਇੱਕ ਵੀਡੀਓ ਵਾਇਰਲ ਹੋ ਗਈ ਆਮ ਆਦਮੀ ਪਾਰਟੀ ਦੇ ਇਸ ਮੰਤਰੀ ਦੀ, ਜਿਸ ਤੋਂ ਬਾਅਦ ਹੁਣ ਵਿਵਾਦ ਖੜਾ ਹੋ ਗਿਆ। ਪਰ ਇੱਥੇ ਗੱਲ ਖੜੀ ਹੁੰਦੀ ਹੈ ਕਿ ਕੀ ਲੋਕਲ ਬਾਡੀਜ਼ ਮਿਨਿਸਟਰ ਦੇ ਕੋਲ ਇਸ ਦਾ ਜਵਾਬ ਨਹੀਂ ਸੀ ਜਾਂ ਉਹ ਜਵਾਬ ਦੇਣਾ ਨਹੀਂ ਸੀ ਚਾਹੁੰਦੇ? ਕੀ ਉਹ ਇਹ ਜਾਣਦੇ ਸੀ ਕਿ ਇਹ ਵੀਡੀਓ ਉਹਨਾਂ ਦੀ ਹੀ ਹੈ ਔਰ ਇਹ ਲੀਕ ਹੋ ਗਈ ਹੈ, ਇਸ ਕਰਕੇ ਉਹਨਾਂ ਦੇ ਕੋਲ ਹੁਣ ਜਵਾਬ ਦੇਣ ਲਈ ਕੋਈ ਗੱਲ ਨਹੀਂ ਰਹਿ ਗਈ, ਜਾਂ ਫਿਰ ਇਹ ਵੀਡੀਓ ਅਸਲ ਦੇ ਵਿੱਚ ਉਹਨਾਂ ਦੀ ਨਹੀਂ ਹੈ? ਹੁਣ ਇੱਥੇ ਆ ਕੇ ਸ਼ਸ਼ੋਪੰਜ ਮੱਚੀ ਹੋਈ ਹੈ। ਹੁਣ ਵੱਖ-ਵੱਖ ਲੈਵਲ ਦੇ ਉੱਤੇ ਵਿਰੋਧੀ ਪਾਰਟੀਆਂ ਨੇ ਜ਼ਰੂਰ ਇਸ ਉੱਤੇ ਤੰਜ ਕੱਸਣਾ ਸ਼ੁਰੂ ਕਰ ਦਿੱਤਾ। ਬੀਜੇਪੀ ਦੇ ਵੱਲੋਂ ਇਸ ਉੱਤੇ ਇਤਰਾਜ਼ ਚੁੱਕਿਆ ਗਿਆ, ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਇਤਰਾਜ਼ ਚੁੱਕਿਆ ਗਿਆ।
ਸ਼੍ਰੋਮਣੀ ਅਕਾਲੀ ਦਲ ਵੱਲੋਂ ਚੁੱਕਿਆ ਜਾਣਾ ਹੀ ਸੀ, ਕਿਉਂਕਿ ਬਿਕਰਮ ਸਿੰਘ ਮਜੀਠੀਆ ਇਹ ਦਾਅਵਾ ਕਰ ਰਹੇ ਸੀ ਕਿ ਇੱਕ ਹੋਰ ਲੀਡਰ ਹੈ ਆਮ ਆਦਮੀ ਪਾਰਟੀ ਦਾ, ਇੱਕ ਹੋਰ ਮੰਤਰੀ ਹੈ ਜਿਸ ਦੀ ਵੀਡੀਓ ਉਹਨਾਂ ਦੇ ਕੋਲ ਮੌਜੂਦ ਹੈ। ਬੜੀ ਦੇਰ ਦੀ ਇਹ ਗੱਲ ਕੀਤੀ ਜਾ ਰਹੀ ਸੀ, ਕਿਹਾ ਜਾ ਰਿਹਾ ਸੀ ਕਿ ਉਹਨਾਂ ਨੇ ਉਹ ਵੀਡੀਓ ਆਪਣੇ ਕੋਲ ਰੱਖੀ ਹੋਈ ਹੈ ਔਰ ਉਸ ਤੋਂ ਬਾਅਦ ਕਿਹਾ ਸੀ ਕਿ ਰਾਜਪਾਲ ਨੂੰ ਸ਼ਿਕਾਇਤ ਵੀ ਕੀਤੀ ਗਈ ਹੈ। ਹਾਲਾਂਕਿ ਇਸ ਮਾਮਲੇ ਨੂੰ ਲੈ ਕੇ ਦੁਬਾਰਾ ਵਿਵਾਦ ਜਿਹੜਾ ਉਦੋਂ ਸ਼ੁਰੂ ਹੋਇਆ ਜਦੋਂ ਇਹ ਵੀਡੀਓ ਵਾਇਰਲ ਹੋ ਗਈ। ਲੰਘੇ ਕੱਲ ਅਚਾਨਕ ਤੂਫਾਨ ਵਾਂਗ ਇਹ ਵੀਡੀਓ ਵਾਇਰਲ ਹੋਈ ਔਰ ਉਸ ਤੋਂ ਬਾਅਦ ਚਰਚਾਵਾਂ ਛਿੜ ਗਈਆਂ। ਲੰਘੇ ਕੱਲ ਦੀ ਸ਼ਾਮ ਨੂੰ ਜਦੋਂ ਬਲਕਾਰ ਸਿੰਘ ਸਾਹਮਣੇ ਆਏ ਤੇ ਉਸ ਵੇਲੇ ਉਹ ਸਵਾਲਾਂ ਤੋਂ ਭੱਜਦੇ ਨਜ਼ਰ ਆਏ ਨੇ। ਉਹਨਾਂ ਨੇ ਸਾਫ਼ ਤੌਰ ਦੇ ਉੱਤੇ ਅੰਗਰੇਜ਼ੀ ਜ਼ਬਾਨ ਦੇ ਵਿੱਚ ਦੋ ਚੀਜ਼ਾਂ ਕਹੀਆਂ ਕਿ ਉਹਨਾਂ ਕੋਲ ਇਸ ਬਾਰੇ ਕੋਈ ਨੌਲੇਜ ਨਹੀਂ ਹੈ ਔਰ ਨਾ ਹੀ ਇਸ ਵੀਡੀਓ ਦੀ ਉਹ ਪੁਸ਼ਟੀ ਕਰਦੇ ਨੇ, ਨਾ ਹੀ ਇਸ ਬਾਰੇ ਉਹਨਾਂ ਨੂੰ ਕੁਝ ਪਤਾ, ਨਾ ਹੀ ਉਹਨਾਂ ਨੇ ਕੁਝ ਕਹਿਣਾ ਹੈ। ਯਾਨੀ ਕਿ ਸਾਫ਼ ਤੌਰ ਦੇ ਉੱਤੇ ਉਹ ਇਹਨਾਂ ਸਵਾਲਾਂ ਤੋਂ ਭੱਜਦੇ ਨਜ਼ਰ ਆਏ ਨੇ। ਹੁਣ ਭੱਜਦਾ ਵਿਅਕਤੀ ਉਸ ਵੇਲੇ ਹੈ ਜਦੋਂ ਵਿਅਕਤੀ ਨੇ ਕੋਈ ਗਲਤੀ ਕੀਤੀ ਹੋਵੇ, ਪਰ ਕੀ ਮੰਤਰੀ ਸਾਹਿਬ ਨੇ ਇੱਥੇ ਕੋਈ ਗਲਤੀ ਕੀਤੀ ਹੈ ਜਿਹੜੀ ਗਲਤੀ ਫੜੀ ਗਈ ਹੈ? ਹੁਣ ਇੱਥੇ ਸਵਾਲ ਖੜਾ ਹੁੰਦਾ। ਦੂਜੀ ਗੱਲ, ਸਵਾਲ ਇੱਥੇ ਖੜਾ ਹੁੰਦਾ ਕਿ ਇਸ ਅਕਸ ਦਾ ਮੰਤਰੀ, ਜੇ ਇਹ ਵੀਡੀਓ ਸੱਚ ਹੈ ਔਰ ਜੇ ਇਹ ਮੰਤਰੀ ਬਲਕਾਰ ਸਿੰਘ ਹੀ ਨੇ, ਤਾਂ ਕੀ ਇਸ ਅਕਸ ਦਾ ਮੰਤਰੀ ਕੈਬਨਿਟ ਦੇ ਵਿੱਚ ਰਹਿਣਾ ਚਾਹੀਦਾ ਆ? ਹਾਲਾਂਕਿ ਇਸ ਤੋਂ ਪਹਿਲਾਂ ਲਾਲ ਚੰਦ ਕਟਾਰੂਚੱਕ ਦੀ ਵੀ ਵੀਡੀਓ ਵਾਇਰਲ ਹੁੰਦੀ ਹੈ, ਪਰ ਅਜੇ ਤੱਕ ਉਹ ਮੰਤਰੀ ਹੈਗੇ ਨੇ, ਮੰਤਰੀ ਪਦ ਤੇ ਹੈਗੇ ਨੇ। ਲਾਲ ਚੰਦ ਕਟਾਰੂਚੱਕ ਆਮ ਆਦਮੀ ਪਾਰਟੀ ਦਾ ਇੱਕ ਵੱਡਾ ਹਿੱਸਾ ਹੈਗੇ ਨੇ, ਕੋਈ ਕਾਰਵਾਈ ਨਹੀਂ ਕੀਤੀ ਗਈ ਔਰ ਹੁਣ ਦੁਬਾਰਾ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ, ਪਰ ਕੋਈ ਕਾਰਵਾਈ ਜਿਹੜੀ ਆ ਉਹ ਨਹੀਂ ਕੀਤੀ ਗਈ। ਹੈਰਾਨੀ ਦੀ ਗੱਲ ਹੈ ਕਿਉਂਕਿ ਵਿਵਾਦ ਅਚਾਨਕ ਖੜਾ ਹੋ ਰਿਹਾ ਹੈ, ਵਿਰੋਧੀ ਪਾਰਟੀਆਂ ਤੰਜ ਕੱਸ ਰਹੀਆਂ ਨੇ, ਪਰ ਦੂਜੇ ਪਾਸੇ ਬਲਕਾਰ ਸਿੰਘ ਪਹਿਲਾਂ ਖਿੜਖੜਾ ਕੇ ਹੱਸਦੇ ਨੇ, ਫਿਰ ਚੁੱਪ ਚਪੀਤੇ ਦੋ ਸ਼ਬਦ ਕਹਿ ਕੇ ਤੇ ਚੱਲਦੇ ਬਣਦੇ ਨੇ। ਉਹ ਵੀਡੀਓ ਆਪਣੇ ਆਪ 'ਚ ਹੈਰਾਨੀਜਨਕ ਹੈ। ਆਓ ਸੁਣਦੇ ਹਾਂ ਕੀ ਬੋਲੇ ਨੇ।
ਬਲਕਾਰ ਜੀ, ਇਹ ਵੀਡੀਓ ਵਾਇਰਲ ਨਹੀਂ ਕੀਤੀ ਭਾਈ, ਚੱਲ ਹੀ ਰਿਹਾ। ਇਹ ਕਹਿ ਰਹੇ ਕੀਤੀ ਵਾਇਰਲ।
ਪਤਾ ਨਹੀਂ ਤੁਹਾਨੂੰ ਪਤਾ, ਮੈਨੂੰ ਤਾਂ ਪਤਾ ਨਹੀਂ ਕੀ ਗੱਲ ਦਾ।
ਲਗਾਤਾਰ ਤੁਹਾਡੇ ਉੱਤੇ ਇਲਜ਼ਾਮ ਲੱਗ ਰਹੇ ਨੇ,
ਇਲਜ਼ਾਮ ਵੀ ਲੱਗ ਰਹੇ ਨੇ।
ਭਾਜੀ, ਇਹ ਗਲਤ ਹੈ। ਚਰਨਜੀਤ ਸਿੰਘ ਚੰਨੀ ਹੋਰਾਂ ਵੱਲੋਂ ਵੀ ਤੁਹਾਡੇ ਉੱਤੇ ਇਸ ਨੂੰ ਲੈ ਕੇ ਟਿੱਪਣੀ ਕੀਤੀ ਗਈ ਹੈ।
ਲੀਡਰ ਸਾਹਿਬ ਦੀ ਸ਼ਾਨ ਦੇ ਖਿਲਾਫ ਗਲਤ ਗੱਲਾਂ ਪੁੱਛਣ ਦਾ ਹੋਰ ਕੀ ਹੈ? ਗੱਲਾਂ ਪੁੱਛਣ ਵਾਲੀਆਂ ਗਲਤ ਬੋਲਦੇ ਤੁਸੀਂ। ਜਿਹੜੇ ਵਾਇਰਲ ਕੀਤੀ ਉਹਨੂੰ ਜਾ ਕੇ ਪੁੱਛੋ।
ਤੇ ਜਿਨ੍ਹਾਂ ਦੀ ਵਾਇਰਲ ਹੋਈ ਉਹਨਾਂ ਨੂੰ ਵੀ ਤਾਂ ਪੁੱਛਣਾ ਹੀ ਹੈ।
ਛੱਡੋ ਸਾਰੀ ਗੱਲ।
ਜੇ ਬੋਲਣਾ ਵੀ ਹੈ
ਜੋ ਬੋਲਣਾ ਕਲੀਅਰ ਬੋਲ ਦੋ, ਕਲੀਅਰ ਬੋਲ ਦੋ ਜੋ ਵੀ ਹੈ।
ਜਿਸ ਜੋ ਤੁਸੀਂ ਸਾਨੂੰ ਮੈਨੂੰ ਕੁਐਸਚਨ ਕਰ।
ਭਾਜੀ, ਹੱਥ ਪਿੱਛੇ ਕਰ। ਸਾਈਡ ਹੋ ਜਾਓ।
I have no comments and not in my knowledge. Thank
ਨਹੀਂ, ਤੁਹਾਡੇ ਬੰਦੇ ਕਹਿ ਰਹੇ ਫੇਕ ਵੀਡੀਓ ਹੈ।
Okay.
Subscribe to One India channel and never miss an update.